ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਤੁਹਾਨੂੰ ਪਹਿਲਾਂ ਦਿਖਾ ਰਿਹਾ, ਆਪਾਂ ਦਿਖਾਏ ਆ ਪਾਰਟ ਦੇ ਵਿੱਚ ਬਾਈ ਦੇ ਕਬੂਤਰ ਨਰ ਤੇ ਕੁਝ ਜੋੜੇ ਦਿਖਾਏ ਨੇ। ਠੀਕ ਆ ਜੀ, Gola Nizampur ਬਾਈ ਦੇ ਕਬੂਤਰ ਨੇ। ਤੁਹਾਨੂੰ ਫੇਰ ਦੱਸ ਦਈਏ, ਜਿਹੜੇ ਤੁਸੀਂ ਦੇਖ ਰਹੇ ਹੋ ਇਹ ਸਾਰੇ ਦੇ ਸਾਰੇ ਕਬੂਤਰ ਜਿਹੜੇ ਉਹ ਸੇਲ ਹੈਗੇ ਨੇ। ਬਾਈ ਦਾ ਨੰਬਰ ਦੇ ਰਹੇ ਆ, ਜਿਹੜਾ ਵੀ ਵੀਰ ਖਰੀਦਣਾ ਚਾਹਵੇ ਉਹ ਖਰੀਦ ਸਕਦਾ। ਸਾਰੇ ਦੇ ਸਾਰੇ ਕਬੂਤਰ ਬਾਜ਼ੀਆਂ ਉੱਡੇ ਹੋਏ ਟੋਟਲ ਕਬੂਤਰ ਸੇਲ ਕਰ ਰਹੇ ਨੇ। ਪਹਿਲਾਂ ਇਹ ਸੀ ਵੀ ਬਾਈ ਹੁਣੀ ਦਿੰਦੇ ਨਹੀਂ ਕਿਸੇ ਨੂੰ ਕਬੂਤਰ ਬਾਈ, ਨਹੀਂ ਤਾਂ ਵੱਡਾ ਕਬੂਤਰ ਦੇਣ ਨੂੰ ਜੀ ਨਹੀਂ ਕਰਦਾ। ਜਦੋਂ ਬੰਦੇ ਨੇ ਰੱਖਣੇ ਹੋਣ, ਉਡਾਉਣੇ ਹੋਣ, ਤੇ ਫਿਰ ਤਾਂ ਬੰਦਾ ਆਪ ਬਹੁਤ ਪੈਸੇ ਲਗਾ ਦਿੰਦਾ। ਤੇ ਹੁਣ ਸਮਾਂ ਇਦਾਂ ਦਾ ਆ ਗਿਆ, ਬਾਈ ਹੁਣੀ ਜਾ ਰਹੇ ਨੇ ਕੈਨੇਡਾ, ਜਿਹਦੇ ਕਰਕੇ ਸਾਰੇ ਦੇ ਸਾਰੇ ਕਬੂਤਰ ਜਿਹੜੇ ਉਹ ਸੇਲ ਕਰਨ ਜਾ ਰਹੇ ਨੇ। ਜਿਹੜੇ ਵੀ ਵੀਰ ਨੂੰ ਚਾਹੀਦਾ ਹੋਵੇ ਕੋਈ ਵੀ ਕਬੂਤਰ, ਉਹ ਬਾਈ ਨਾਲ ਸੰਪਰਕ ਕਰਕੇ ਕਬੂਤਰ ਜਿਹੜਾ ਖਰੀਦ ਸਕਦਾ। ਨਰ ਤੁਹਾਨੂੰ ਦਿਖਾਏ ਪਹਿਲੇ ਪਾਰਟ 1 ਦੇ ਵਿੱਚ, ਇਹ ਨਰ ਹੀ ਨੇ ਤੇ ਕਬੂਤਰੀਆਂ ਤੁਹਾਨੂੰ ਆਪਾਂ ਦਿਖਾਉਣ ਜਾ ਰਹੇ ਹਾਂ। ਇੱਕ ਆ ਜੀਰਾ ਜਿਹਾ ਵਿੱਚ ਬੈਠਾ ਜੀ।
ਹਾਂ, ਇਹ ਵੀ ਕਬੂਤਰ, ਇਹ ਬੱਲੂ ਮੋੜ ਦੇ ਘਰੋਂ ਆਇਆ ਬਾਈ।
ਅੱਛਾ, ਇਹ ਬਾਈ ਉਸਤਾਦ ਬੱਲੂ ਮੋੜ ਜੀ ਦੇ ਘਰੋਂ ਆਇਆ ਹੋਇਆ ਕਬੂਤਰ ਆ।
ਹਾਂ।
ਖੱਟੀਆਂ ਅੱਖਾਂ ਨੇ ਇਸ ਕਬੂਤਰ ਦੀਆਂ, ਦੇਖੋ ਬਾਹਲਾ ਹੀ ਵਧੀਆ ਕਬੂਤਰ ਹੈ ਇਹ ਵੀ, ਬਹੁਤ ਵਧੀਆ ਜੀ। ਤੇ ਤੁਹਾਨੂੰ ਆਪਾਂ ਹੁਣ ਸ਼ੌਂਕ ਕਰਾਉਂਦੇ ਆ ਬਾਈ ਜੀ ਕਬੂਤਰੀਆਂ ਦਾ। ਇੱਕ ਵਾਰ ਫੇਰ ਕਬੂਤਰਾਂ ਤੇ ਨਜ਼ਰ ਮਾਰ ਲਓ। ਪਾਰਟ 1 ਦੇ ਵਿੱਚ ਵੀ ਤੁਹਾਨੂੰ ਆਪਾਂ ਦਿਖਾ ਚੁੱਕੇ ਆ ਤੇ ਪਾਰਟ 2 ਦੇ ਵਿੱਚ ਹੁਣ ਤੁਹਾਨੂੰ ਇਹਨਾਂ ਦਾ ਸ਼ੌਂਕ ਕਰਾਉਣ ਜਾ ਰਹੇ ਹਾਂ ਜੀ। ਇਹ ਸੀ ਨਰ ਤੇ ਦੂਸਰੇ ਖੁੱਡੇ ਦੇ ਵਿੱਚ ਨੇ ਕਬੂਤਰੀਆਂ ਜੀ। ਇਹ ਜੋੜੇ ਤਾਂ ਤੁਸੀਂ ਦੇਖ ਹੀ ਚੁੱਕੇ ਹੋ ਜੀ, ਬਹੁਤ ਬਹੁਤ ਸ਼ਾਨਦਾਰ ਕਬੂਤਰ ਨੇ ਬਾਈ ਹੁਣਾਂ ਦੇ ਕੋਲ। ਕੱਲਾ ਕੱਲਾ ਜੋੜਾ ਜਿਹੜਾ ਦੇਖਣ ਵਾਲਾ ਆ। ਆਹ ਜੋੜਾ ਇੱਕ ਦੇਖੋ, ਬਹੁਤ ਤਗੜਾ ਜੋੜਾ ਇਹ ਵੀ। ਇਹਦਾ ਤੁਹਾਨੂੰ ਮੈਂ ਸ਼ੌਂਕ ਕਰਾਉਣਾ ਜੀ ਇਸ ਜੋੜ ਦਾ। ਦੇਖੋ ਜੀ, ਲਾਲ ਚੀਨਾ ਕਬੂਤਰ ਆ ਤੇ ਚਿੱਟੀਆਂ ਦੀ ਕਬੂਤਰੀ ਆ। ਰੂਹ ਖੁਸ਼ ਕਰਦਾ ਜੋੜ ਆ ਇਹ। ਰੇਟ ਦੀ ਗੱਲ ਬਾਈ ਜੀ ਬਾਈ ਹੁਣਾਂ ਦੇ ਨਾਲ ਕਰ ਲੈਣਾ, ਆਪਣਾ ਕੋਈ ਵਿੱਚ ਲੈਣ ਦੇਣ ਨਹੀਂ ਹੈਗਾ। ਤੁਹਾਨੂੰ ਆਪਾਂ ਸ਼ੌਂਕ ਕਰਾ ਰਹੇ ਆ ਨਾ ਕਬੂਤਰਾਂ ਦਾ। ਬਹੁਤ ਹੀ ਸ਼ਾਨਦਾਰ ਕਬੂਤਰ ਨੇ ਬਾਈ ਹੁਣਾਂ ਦੇ ਕੋਲ। ਇੱਕ ਇੱਕ ਪੰਛੀ ਜਿਹੜਾ ਹੈਗਾ ਆ ਉਹ ਦੇਖਣ ਵਾਲਾ ਆ ਜੀ। ਇਹ ਖੁੱਡੇ 'ਚ ਕਬੂਤਰੀਆਂ?
ਦੋਨਾਂ ਜਣੇ ਖੁੱਡੇ।
ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾ ਦਿੰਨੇ ਜੀ ਕਬੂਤਰੀਆਂ। ਵੱਡੇ ਜੋੜ ਬਾਈ ਹੁਣਾਂ ਦੇ ਕੋਲ ਬੱਚੇ ਨੇ, ਬੱਚੇ ਜਿਹੜੇ ਵੀਰ ਹੁਣਾਂ ਨੇ ਸੇਲ ਕਰ ਦਿੱਤੇ ਸੀ। ਤੇ ਇਹ ਹੈ ਮਦੀਨਾ। ਕਰੋ ਸ਼ੌਂਕ ਮੇਰੇ ਵੀਰ ਇਹਨਾਂ ਕਬੂਤਰੀਆਂ ਦਾ। ਇਹ ਵੱਡੀਆਂ ਕਬੂਤਰੀਆਂ ਨੇ ਵੀਰ ਹੁਣਾਂ ਦੀਆਂ। ਤੇ ਕੁਝ ਇੱਧਰ ਵੀ ਬੈਠੀਆਂ ਨੇ ਜੀ। ਇਹਨਾਂ ਚੋਂ ਵੀ ਕੋਈ ਬਾਜੀ ਛੱਡੀ ਹੋਈ ਹੈ ਜੀ?
ਇਹਨਾਂ ਚੋਂ ਹੈਗੀਆਂ ਬਾਈ ਛੱਡੀਆਂ ਵਿੱਚ ਜਿੱਤੀਆਂ ਕਬੂਤਰੀਆਂ।
ਪੂਰੀਆਂ ਵਧੀਆ ਜੀ ਨਸਲੋਂ ਕਬੂਤਰੀਆਂ।
ਜਿਵੇਂ ਸਿਰੇ ਛੱਡੀ ਬੈਠੀ ਆ ਕਬੂਤਰੀ, ਆਪਾਂ ਖੱਟੜੇ ਛੱਡੀ ਸੀ।
ਸ਼ਾਖੀ।
ਹਾਂ, ਖੱਟੜੇ ਜਿੱਤੀ ਸੀ।
ਇਹ ਖਟੜੇ ਤੋਂ ਜੇਤੂ ਆ, ਪੈਰ ਦੇ ਵਿੱਚ ਹਰਾ ਨੀਲਾ ਰਿੰਗ ਆ।
ਉੱਤੇ ਰਹਿ ਗਈ, ਰਾਤ ਨੂੰ ਦੂਏ ਦਿਨ ਫੜ ਕੇ ਲੈ ਕੇ ਆਏ ਸੀ।
ਅੱਛਾ।
ਹਾਂ, ਤੇ ਆਊਟਲੀ ਕੂਲੀ ਛੱਡੀ ਸੀ।
ਅੱਛਾ, ਜਿਹਦਾ ਕਾਲਾ ਢਿੱਡ ਆ।
ਹਾਂ, ਇਹ ਕੂਲੀ ਛੱਡੀ ਸੀ ਆਪਾਂ, ਕੂਲੀ ਜਿੱਤੀ ਸੀ ਇਹ।
ਅੱਛਾ, ਠੀਕ ਆ, ਠੀਕ ਆ।
ਤੇ ਆਹ ਕਬੂਤਰੀ ਆਪਣੀ, ਇਹ ਧੌਲ ਮਾਜਰੇ ਉੱਡੀ ਸੀ, ਵੱਡੇ ਧੌਲ ਮਾਜਰੇ।
ਧੌਲ ਮਾਜਰੇ।
ਬਾਹਲੀ ਗਰਮੀ ਸੀ ਤੇ ਤਿੰਨ ਕਬੂਤਰ ਰਹੇ ਸੀ, ਇੱਕ ਰੱਬੋਂ ਦਾ, ਇੱਕ ਆਪਣਾ, ਇੱਕ ਜਿੰਦਰ ਜੀਰਕ ਦਾ।
ਅੱਛਾ, ਠੀਕ ਆ। ਜਿੰਦਰ ਜੀਰਖ ਦਾ।
ਇਹ ਕਬੂਤਰੀ, ਹਾਂ, ਇਹ ਉੱਥੇ 20 ਮਿੰਟ ਜ਼ਿਆਦਾ ਉੜੀ ਸੀ।
ਅੱਛਾ, ਜਿੰਦਰ ਜੀਰਖ ਦੇ ਵੀ ਕਬੂਤਰ ਪੂਰੇ ਵਧੀਆ।
ਬਰਾਬਰ ਬਾਜ਼ੀਆਂ ਮੁੱਕੀਆਂ ਸੀ, ਕਿਲਾ ਰਾਏਪੁਰ ਵੀ ਉਨੇ ਟਾਈਮ ਦੀ ਮੁੱਕੀ ਸੀ, ਇੱਧਰ ਵੀ ਇਹ ਜਾਣੀ ਕਿ 20 ਮਿੰਟ ਜ਼ਿਆਦਾ ਉੜ ਕੇ ਆਪਣੀ ਭੁੰਜੇ ਗਰੀ ਦੀ ਸਦਰੀ ਦੀਆਂ ਜੜ੍ਹਾਂ 'ਚ ਜਾ ਕੇ ਬੈਠ ਨਹੀਂ ਹੋਇਆ ਸੀ ਤਾਂ।
ਠੀਕ ਆ ਜੀ। ਅੱਛਾ, ਇਹ ਕਿਹੜੇ ਕਬੂਤਰਾਂ ਚੋਂ?
ਇਹ ਵੀ ਬਾਈ ਹਾਕਮ ਵਾਲਿਆਂ ਜੀ।
ਇਹ ਵੀ ਹਾਕਮ ਵਾਲਿਆਂ ਦੇ ਵਿੱਚ ਲਾਲ ਜਿਹੜੇ ਡਾਰ ਵੱਧ ਕਰਦੇ ਨੇ, ਹਨਾ?
ਹਾਂ, ਸਰਦਾਰ ਵਾਲੇ ਕਬੂਤਰ ਹੀ ਨੇ। ਹਾਂ, ਆਹ ਤੇ ਆ ਵੀ ਇਹਨਾਂ 'ਚ ਹੀ ਆ, ਦੋ ਕਬੂਤਰੀਆਂ ਲਾਲ ਚੀਨੀਆਂ ਬੈਠੀਆਂ
ਆੜੀਆਂ ਲਾਲ ਚੀਨੀਆਂ ਆ। ਠੀਕ ਆ, ਠੀਕ ਆ।
ਇੱਧਰ ਬੈਠੀਆਂ ਨੇ, ਤੈਨੂੰ ਇੱਧਰ ਵੀ ਦਿਖਾ ਦਾਂ।
ਲਓ ਬਾਈ ਜੀ, ਕਰੋ ਸ਼ੌਂਕ ਮੇਰੇ ਵੀਰ। ਇੱਕ ਇੱਕ ਪਰਿੰਦਾ ਜਿਹੜਾ ਹੈਗਾ ਦੇਖਣ ਵਾਲਾ। ਵੱਡੀਆਂ ਕਬੂਤਰੀਆਂ ਨੇ, ਕਬੂਤਰ ਕਬੂਤਰੀਆਂ ਜਿਹੜੇ ਅਲੱਗ ਕੀਤੇ ਹੋਏ ਨੇ ਬਾਈ ਉਹਨਾਂ ਨੇ। ਫੇਰ ਤੁਹਾਨੂੰ ਦੱਸ ਦਈਏ।
ਮੈਂ ਰਹਿਣ ਦੇ ਖੁੱਲੇ ਹੀ, ਬਾਹਰ ਆ ਜਾਣਾ ਇਹਨਾਂ ਨੇ।
ਅੱਛਾ,
ਆਹ ਬੈਠੀਆਂ ਨੇ ਕੁਛ ਕਬੂਤਰੀਆਂ।
ਲਓ ਜੀ, ਕੁਝ ਇਹਦੇ ਵਿੱਚ ਬੈਠੀਆਂ ਨੇ। ਕਰੋ ਸ਼ੌਂਕ ਮੇਰੇ ਵੀਰ। ਗੱਲ ਕਰੀਏ ਬਹੁਤ ਹੀ ਵਧੀਆ ਵਧੀਆ ਸਾਂਭ ਕੇ ਰੱਖੇ ਹੋਏ ਪਰਿੰਦੇ ਬਾਈ ਹੁਣਾਂ ਦੇ। ਆਹ ਇੱਕ ਲਾਲ ਕਾਲੀਆਂ ਅੱਖਾਂ ਦਾ ਜੀ, ਕਾਲੀਆਂ।
ਇਹ ਕਾਕੇ ਵਾਲਿਆਂ ਚੋਂ ਆ ਕਬੂਤਰੀ, ਉਹ ਕਬੂਤਰੀ ਬੈਠੀ ਆ, ਦੋਏ ਕਾਕੇ ਵਾਲਿਆਂ ਚੋਂ ਹੀ ਨੇ ਕਬੂਤਰੀਆਂ।
ਅੱਛਾ, ਉਹ ਫੜਿਓ ਕਬੂਤਰੀ ਜੀ। ਲਓ ਵੀ ਮਿੱਤਰੋ, ਤੁਹਾਨੂੰ ਕਰਾਈਏ ਸ਼ੌਂਕ। ਐ ਲਓ ਜੀ, ਕਬੂਤਰੀ ਦੇਖੋ, ਲਾਲ ਡੱਬਾ ਇਹਦੇ ਸਰੀਰ ਤੇ। ਉਸਤਾਦ ਕਾਕਾ ਕਿਲੇ ਵਾਲਾ ਜੀ। ਬਹੁਤ ਦੂਰ ਦੂਰ ਤੱਕ ਨਸਲ ਜਿਹੜੀ ਆ ਫੈਲ ਗਈ ਆ ਬਾਈ ਹੁਣਾਂ ਦੀ। ਤੇ ਕਬੂਤਰੀ ਵੀ ਕਾਹਦੀ ਆ ਦੇਖੋ, ਨਿੱਕਾ ਜਿਹਾ ਕੱਦ ਆ ਇਹਦਾ ਕਬੂਤਰੀ ਦਾ, ਬਹੁਤ ਹੀ ਵਧੀਆ ਆ ਜੀ।
ਇਹ ਵੀ ਮੋਹਨ ਸਿੰਘ ਵਾਲਿਆਂ ਚੋਂ ਹੀ ਆ। ਅਸੀਂ ਕਬੂਤਰ ਛੱਡਿਆ ਸੀ ਇਹਦਾ ਭਾਈ, ਜਿੱਦਣ ਆਪਣਾ ਇੱਧਰ ਜਿੱਤਿਆ ਗਾ ਨਾ ਮੋਹਨਪੁਰ ਕਬੂਤਰ, ਉੱਦਣ ਇੱਕ ਕਬੂਤਰ ਆਪਣਾ ਉੱਧਰ ਛੱਡਿਆ ਸੀ ਚਾਂਗ ਵਾਲੀ, ਤੇ ਉਹ ਕਬੂਤਰ ਸਵੇਰ ਤੋਂ ਜਦ ਛੱਡਤਾ ਸੀ, ਉਹਦੀ ਕੈਂਚੀ ਵਾਲੀ ਚਾਲ ਰਹੀ ਆ ਸੋਨੀ ਬਾਈ ਕਾਪੀ ਤੇ ਦੀ, ਆਥਣ ਤੱਕ ਅਸੀਂ ਕੋਲੇ ਨਹੀਂ ਗਏ।
ਹਾਂਜੀ, ਠੀਕ ਆ। ਹਾਂਜੀ। ਅੱਛਾ।
ਤੇ ਬਾਈ ਨੇ ਕਹਿੰਦਾ ਵੀ ਕੋਈ ਕੋਲੇ ਨਾ ਆਇਓ।
ਅੱਛਾ।
ਤੇ ਜਦ 7 ਕਬੂਤਰ ਰਹਿ ਗਏ ਸੀ, ਜਦੋਂ ਉਹਦੇ ਬਾਈ ਕੋਲੇ ਗਏ ਤੇ ਉਹ 6 ਬੰਦੇ ਉੱਤੇ ਦੀ ਥੱਲੇ ਖੜੇ ਸੀ।
ਹਾਂ। ਹਾਂ,
ਉਹ ਕਹਿੰਦਾ ਵੀ ਉਹਦੇ ਕਾਲੇ ਟੂਸੇ ਰੰਗੇ ਦੀ ਗੰਡਾਸਾ ਲੱਗਦਾ ਸੀ।
ਠੀਕ ਆ।
ਬਾਈ ਕਹਿੰਦਾ ਵੀ ਆਹ ਗੰਡਾਸਾ ਕਿਹਦਾ? ਕਹਿੰਦਾ ਇਹਦਾ ਜੇ ਕੋਈ ਮਾਲਕ ਹੈਗਾ ਤਾਂ ਉੱਤੇ ਆਓ।
ਅੱਛਾ।
ਤੇ ਉਹਦੀ ਸਕੀ ਭੈਣ ਆ ਉਹ ਕਬੂਤਰ ਦੀ।
ਅੱਛਾ, ਤੇ ਉਹ ਜਿੱਤਿਆ ਸੀ ਕਬੂਤਰ?
ਹਾਂ, ਤੇ ਉਹ ਆਪਣਾ ਕਬੂਤਰ ਚੌਥਾ ਤੁਰ ਗਿਆ ਸੀ।
ਚੌਥਾ ਤੁਰ ਗਿਆ।
ਹਾਂ, ਗੁਲਜ਼ਾਰ ਬਾਈ ਦਾ ਰਹਿ ਗਿਆ ਸੀ, ਰੱਬੋਂ ਦਾ ਰਹਿ ਗਿਆ, ਕੇਲੋਂ ਵਾਲੇ ਰੋਡ ਦਾ, ਇਹਨਾਂ ਦੀ ਰਹਿ ਗਈ ਸੀ 3 ਕਬੂਤਰ।
ਠੀਕ ਆ, ਠੀਕ ਆ, ਠੀਕ।
ਆਪਣਾ ਕਬੂਤਰ ਜਾਣੀ ਕਿ ਚੰਗਾ ਵਾਲਾ ਫਿਰਦਾ ਸੀ, ਉਹ ਵੀ ਕੋਈ ਕਾਰਨ ਦੀ ਤੁਰਨ ਦਾ।
ਸਹੀ।
ਠੀਕ ਆ, ਠੀਕ ਆ।
ਹਾਂ,
ਬਹੁਤ ਸੋਹਣੇ ਸੋਹਣੇ ਪਰਿੰਦੇ ਨੇ ਬਾਈ ਜੀ, ਪਰਮਾਤਮਾ।
ਉਹ ਸੋਨੀ ਬਾਈ ਨੇ ਗੰਡਾਸਾ ਰੱਖਦਾ ਸੀ, ਫਿਰ ਅਸੀਂ ਇਹ ਕਬੂਤਰ ਸਾਡਾ ਉਦੋਂ ਬਾਅਦ ਚ ਅਸੀਂ ਐਤਕੀ ਰਾਮਗੜ੍ਹ ਵੀ ਜਿੱਤਿਆ ਕਬੂਤਰ ਆਪਣਾ, ਤੇ ਇੱਥੇ 3200 ਮੋਟਰ ਨੂੰ ਰਾਜੇ ਵਾਲ ਬਾਜੀ ਉੜੀ ਸੀ, ਇੱਥੇ ਵੀ ਜਿੱਤਿਆ ਉਹੀ ਕਬੂਤਰਾਂ ਚੋਂ।
ਹਾਂਜੀ, ਠੀਕ ਆ ਜੀ, ਸਹੀ ਆ, ਬਹੁਤ ਹੀ ਵਧੀਆ। ਇਹ ਉਸਤਾਦ ਮੋਹਨ ਬਾਦਲ ਵਾਲਿਆਂ ਚੋਂ ਵੀ।
ਹਾਂਜੀ,
ਦੇਖੋ ਬਾਈ, ਇਹ ਕਬੂਤਰੀ ਵੱਡੀ ਠੱਲ ਪਾਈ ਹੋਈ ਹੈ ਇਹਦੇ।
ਸਾਰੇ ਯਾਰ ਸਿਲੈਕਟੇ ਜੋੜੇ ਨੇ ਆਪਣੇ ਕੋਲੇ, ਹੈਗੇ ਥੋੜੇ ਆ ਜਾਣੀ ਕਿ ਨਹੀਂ।
ਲਓ ਵੀ ਮਿੱਤਰੋ, ਐ ਕਬੂਤਰੀਆਂ ਬੈਠੀਆਂ ਨੇ ਬਾਹਰ ਆ ਕੇ ਦੋ ਤਿੰਨ, ਡਰਦੀਆਂ ਜ਼ਿਆਦਾ ਨੇ ਕਿਉਂਕਿ ਨਵਾਂ ਬੰਦਾ ਦੇਖ ਕੇ ਥੋੜਾ ਜਿਹਾ ਕਬੂਤਰ ਡਰਦਾ ਜ਼ਰੂਰ ਆ। ਇਹ ਬਾਹਰ ਕੱਢ ਲਈਆਂ ਨੇ ਜਾਲ ਦੇ ਵਿੱਚ ਤੇ ਹੁਣ ਤੁਹਾਨੂੰ ਇਹਨਾਂ ਦਾ ਕਰਾਉਂਦੇ ਆ ਸ਼ੌਂਕ। ਲਓ ਬਈ ਮਿੱਤਰੋ, ਦੇਖੋ ਹੁਣ ਬਾਹਰ ਪਤਾ ਲੱਗਦਾ ਹੀਰੇ ਹੀ ਆ, ਕਬੂਤਰੀਆਂ ਕਾਹਦੀਆਂ। ਇਹ ਸਾਰੀਆਂ ਸੇਲ ਆ ਜੀ, ਜਿੰਨੇ ਪੰਛੀ ਤੁਸੀਂ ਦੇਖ ਰਹੇ ਹੋ ਲਗਭਗ ਸਾਰੇ ਦੇ ਸਾਰੇ ਸੇਲ ਆ। ਇਹ ਕਹਿ ਲਓ ਕਿ ਬਾਈ ਹੁਣਾਂ ਦੀ ਉਮਰ ਭਰ ਦੀ ਜਿਹੜੀ ਕਮਾਈ ਹੈਗੀ ਆ ਉਹ ਹੁਣ ਇਹਨਾਂ ਨੇ ਵੇਚ ਦੇਣੀ ਆ ਜੀ। ਹੁਣ ਮਤਲਬ ਕਹਿੰਦਾ ਰੱਖਣੇ ਨਹੀਂ ਗੇ ਕਬੂਤਰ, ਸਾਰੇ ਦੇ ਸਾਰੇ ਕਬੂਤਰ ਜਿਹੜੇ ਬਾਈ ਹੁਣੀ ਵੇਚ ਰਹੇ ਨੇ। ਜਿਹੜਾ ਵੀ ਕੋਈ ਵੀ ਵੀਰ ਖਰੀਦਣਾ ਚਾਹਵੇ ਉਹ ਬਾਈ ਦੇ ਨਾਲ ਸੰਪਰਕ ਕਰਕੇ ਇਹ ਕਬੂਤਰ ਹੈ ਜਿਹੜੇ ਉਹ ਖਰੀਦ ਸਕਦਾ ਬਾਈ। ਨਿਜ਼ਾਮਪੁਰ ਪਿੰਡ ਆ, ਏਰੀਆ ਪੈਲ ਦਾ ਏਰੀਆ ਆ, ਪੈਲ ਦਾ ਏਰੀਆ ਧਮੋਟ ਦੇ ਲਾਗੇ ਆ ਜੀ।
ਧਮੋੜ ਦੇ ਲਵੇ, ਸਿਉੜੇ ਤੋਂ ਪਹਿਲਾਂ।
ਬਾਈ ਹੁਣਾਂ ਨੂੰ ਫੋਨ ਕਰਕੇ ਤੁਸੀਂ ਲੋਕੇਸ਼ਨ ਮੰਗਾ ਕੇ ਬਾਈ ਦੇ ਕੋਲ ਪਹੁੰਚ ਸਕਦੇ ਹੋ। ਅੱਜ ਜਿੰਨੇ ਵੀ ਨਸਲਾਂ ਪੂਰੀ ਉਮਰ 'ਚ ਇਕੱਠੀਆਂ ਕੀਤੀਆਂ ਨੇ ਬਾਈ ਹੁਣਾਂ ਨੇ, ਸਾਰੀਆਂ ਦੀਆਂ ਸਾਰੀਆਂ ਸੇਲ ਹੋਣ ਜਾ ਰਹੀਆਂ ਆ। ਤੇ ਜਿਹੜੇ ਵੀ ਵੀਰ ਨੂੰ ਜ਼ਰੂਰਤ ਹੋਵੇ ਉਹ ਸੰਪਰਕ ਕਰਕੇ ਉਹ ਜ਼ਰੂਰ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦਾ ਹੈ ਜੀ, ਕਿਉਂਕਿ ਨਸਲਾਂ ਕਦੇ-ਕਦੇ ਮਿਲਦੀਆਂ, ਪੂਰੀ ਦੀ ਪੂਰੀ ਗੇਮ ਕਦੇ-ਕਦੇ ਵਿਕਦੀ ਆ ਬਾਈ। ਇੱਕ ਸ਼ਾਹ ਅੱਖੀ ਕਾਕੇ ਵਾਲਿਆਂ ਦੇ ਉੱਪਰ ਲਾਲ ਰੱਤੀ ਬੈਠੀ ਆ ਜੀ, ਇਹ ਵੀ ਕਾਕੇ ਵਾਲੇ ਉਸਤਾਦ ਜੀ ਵਾਲੇ ਕਬੂਤਰਾਂ ਤੋਂ ਆ ਜੀ, ਕਬੂਤਰਾਂ ਵਿੱਚੋਂ ਆ ਜੀ। ਬਹੁਤ ਹੀ ਵਧੀਆ ਸ਼ਾਨਦਾਰ ਪਰਿੰਦੇ ਨੇ। ਕੋਸ਼ਿਸ਼ ਰਹਿੰਦੀ ਆ ਬਾਈ ਜੀ ਜਿੱਥੇ ਵੀ ਜਾਈਏ ਆਪਾਂ ਤੁਹਾਨੂੰ ਸ਼ੌਂਕ ਕਰਾਉਂਦੇ ਰਹੀਏ। ਤੇ ਇੱਕ ਵਾਰ ਤੁਹਾਨੂੰ ਇਹ ਜੋੜੀਆਂ ਦਿਖਾ ਦਈਏ ਜਿਹੜੀਆਂ ਸੇਲ ਨੇ ਬਾਈ ਜੀ। ਫਿਰ ਕੁਝ ਬਾਈ ਉਹਨਾਂ ਨੇ ਵੈਸੇ ਇਹਦੇ ਵਿੱਚ ਪਿੰਜਰੇ 'ਚ ਪਾ ਕੇ ਛੱਡੀਆਂ ਨੇ ਜੋੜੀਆਂ, ਤੋੜੀਆਂ ਹੋਈਆਂ ਸੀ ਤੁਹਾਨੂੰ ਦਿਖਾਉਣ ਦੇ ਲਈ ਜਿਹੜਾ ਹੈਗਾ ਆ ਇਹਦੇ ਵਿੱਚ ਜੋੜੀਆਂ ਜਿਹੜੀਆਂ ਛੱਡੀਆਂ ਹੋਈਆਂ ਨੇ ਜੀ। ਇਹ ਸ਼ਾਹ ਅੱਖੀ ਜੋੜੀ ਹੈ ਜੀ, ਦੇਖੋ ਪੂਰੇ ਵਧੀਆ ਨਰ ਤੇ ਮਦੀਨਾ।
ਇਹ ਜੋੜ ਹੀ ਆ ਬਣਾਏ ਦੇ ਜਿਹੜੇ ਪਹਿਲਾਂ ਸੀ, ਉਹੀ ਬਾਈ ਹੁਣਾਂ ਨੇ ਬਣਾ ਕੇ ਦੁਬਾਰਾ ਇਹਨਾਂ ਜਾਲੀਆਂ ਦੇ ਵਿੱਚ ਛੱਡ ਦਿੱਤੇ ਨੇ। ਔਰ ਗਰੰਟੀ ਫੁੱਲ ਆ ਜੀ ਇਹਨਾਂ ਕਬੂਤਰਾਂ ਦੀ, ਬਾਜ਼ੀਆਂ ਉੱਡਦੇ ਨੇ ਜਿੰਨੇ ਵੀ ਕਬੂਤਰ ਨੇ। ਲਗਭਗ ਮੈਕਸੀਮਮ ਵਿੱਚੋਂ ਕਬੂਤਰ ਜਿਹੜੇ ਹੈਗੇ ਨੇ ਬਾਜ਼ੀਆਂ ਉੱਡੇ ਹੋਏ ਕਬੂਤਰ ਹੀ ਨੇ ਜੀ। ਫੇਰ ਤੁਹਾਨੂੰ ਦੱਸ ਦਿੰਦੇ ਆ ਇੱਕ ਵਾਰੀ, ਜਿਹੜਾ ਵੀ ਕੋਈ ਵੀ ਵੀਰ ਖਰੀਦਣਾ ਚਾਹਵੇ ਉਹ ਬਾਈ ਦੇ ਨਾਲ ਸੰਪਰਕ ਕਰਕੇ ਖਰੀਦ ਸਕਦਾ ਜੀ। ਨਿਜ਼ਾਮਪੁਰ ਪਿੰਡ ਆ, ਪੈਲ ਧਮੋਟ ਦਾ ਏਰੀਆ, ਲੁਧਿਆਣਾ ਜ਼ਿਲ੍ਹਾ ਪੈ ਜਾਂਦਾ ਜੀ ਆਪਣਾ, ਲੁਧਿਆਣਾ ਜ਼ਿਲ੍ਹਾ ਆ ਜੀ।
ਹਾਂਜੀ ਹਾਂ।
ਫੇਰ ਦੱਸ ਦਈਏ ਤੁਹਾਨੂੰ ਤਾਂ ਇਹੋ ਜਿਹੀ ਜੋੜੀਆਂ ਬਾਈ ਜੀ ਕੋਈ ਥੋੜ੍ਹੇ ਕਿਤੇ ਵੇਚਦਾ ਨਹੀਂ, ਬਾਈ ਹੁਣੀ ਸਾਰੇ ਦੇ ਸਾਰੇ ਕਬੂਤਰ ਹੁਣ ਸੇਲ ਕਰ ਰਹੇ ਨੇ। ਤੇ ਬਾਕੀ ਬਾਈ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ, ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਣਾ। ਤੇ ਨਵੀਂ ਵੀਡੀਓ ਬਾਈ ਜੀ ਬਹੁਤ ਛੇਤੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜੀ। ਤੇ ਆਪਣਾ ਚੈਨਲ Virat Pigeon Club ਇਹਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।